ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਹੈਗੀ ਹੈ ਜੀ ਭੈਣਾਂ ਲਈ ਬਹੁਤ ਹੀ ਸਪੈਸ਼ਲ, ਜਿਹੜੇ ਹਰ ਰੋਜ਼ ਸਰਦੀਆਂ ਵਿੱਚ ਪੋਚਾ ਲਗਾਉਣ ਦੀ ਜਿਹੜੀ ਟੈਨਸ਼ਨ ਆ ਉਹ ਬਿਲਕੁਲ ਖਤਮ, ਤੇ ਆਪਾਂ ਹਫਤੇ ਦੇ ਵਿੱਚ ਇੱਕ ਵਾਰੀ ਲਗਾ ਸਕਦੇ ਹਾਂ। ਦੇਖੋ ਜੀ, ਆਪਾਂ ਜਿਹੜੀ ਇਹ ਪਾਣੀ ਦੇ ਵਿੱਚ ਚੀਜ਼ਾਂ ਨੂੰ ਐਡ ਕਰਾਂਗੇ। ਇੱਥੇ ਲਿਆ ਜੀ ਆਪਾਂ ਨੇ ਗਰਮ ਪਾਣੀ। ਗਰਮ ਪਾਣੀ ਦੇ ਵਿੱਚ ਆਪਾਂ ਨੇ ਜਿਹੜੀਆਂ ਜਿਹੜੀਆਂ ਚੀਜ਼ਾਂ ਐਡ ਕਰਨੀਆਂ ਨੇ, ਆਪਾਂ ਤੁਹਾਨੂੰ ਨਾਲੋਂ ਨਾਲ ਦੱਸੀ ਜਾਣੀਆਂ ਨੇ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਆਪਾਂ ਜੀ ਹੁਣ ਤੁਹਾਨੂੰ ਦੱਸਦੇ ਹਾਂ ਇਹਦੇ ਵਿੱਚ ਆਪਾਂ ਨੇ ਪਾਣੀ ਦੇ ਵਿੱਚ ਕਿਹੜੀਆਂ ਚੀਜ਼ਾਂ ਮਿਕਸ ਕਰਨੀਆਂ, ਤੇ ਤੁਸੀਂ ਖੁਦ ਹੀ ਹੈਰਾਨ ਹੋ ਜਾਓਗੇ। ਜੇ ਤੁਹਾਡਾ ਫਰਸ਼ ਆ, ਚਾਹੇ ਤੁਹਾਡਾ ਕੋਈ ਵੀ ਮਾਰਬਲ ਆ, ਪੱਥਰ ਲੱਗਿਆ ਹੋਇਆ ਹੈ ਨਾ, ਤੇ ਉਹ ਬਿਲਕੁਲ ਹੀ ਚਮਕ ਜਾਊਗਾ ਤੇ ਤੁਹਾਨੂੰ ਇੱਕ ਹਫਤਾ ਪੋਚਾ ਲਗਾਉਣ ਦੀ ਲੋੜ ਨਹੀਂ ਹੈਗੀ। ਲਓ ਜੀ, ਆਪਾਂ ਪਹਿਲਾਂ ਤਾਂ ਪਾਣੀ ਦੇ ਵਿੱਚ ਨਾ ਇੱਕ ਚਮਚਾ ਨਮਕ ਦਾ ਪਾ ਦਾਂਗੇ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਹੀਂ ਕਰਨਾ ਹੈਗਾ, ਐਂਡ ਤੱਕ ਜ਼ਰੂਰ ਦੇਖਣਾ। ਜਿਹੜੀਆਂ ਜਿਹੜੀਆਂ ਆਪਾਂ ਚੀਜ਼ਾਂ ਇਹਦੇ ਵਿੱਚ ਐਡ ਕਰੀ ਚੱਲਾਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਲੈਣਾ ਜੀ ਮਿੱਠਾ ਸੋਡਾ। ਮਿੱਠਾ ਸੋਡਾ ਆਮ ਹੀ ਆਪਣੇ ਘਰਾਂ ਦੇ ਵਿੱਚ ਹੁੰਦਾ, ਤੁਸੀਂ ਇਹਦਾ ਅੱਧਾ ਚਮਚਾ ਲੈ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਅਗਲੀ ਚੀਜ਼ ਹੈ ਉਹ ਸਾਰਿਆਂ ਨਾਲੋਂ ਮੇਨ ਆ। ਆਪਾਂ ਨੇ ਇੱਕ ਖਾਲੀ ਬੋਤਲ ਲੈਣੀ ਆ, ਇਹਦੇ ਵਿੱਚ ਆਪਾਂ ਨੇ ਜੀ ਚਿੱਟਾ ਸਿਰਕਾ ਪਾਵਾਂਗੇ। ਚਿੱਟਾ ਸਿਰਕਾ ਪਾਉਣਾ ਨਾ, ਓਨਾ ਕੁ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਇਹਦੇ ਵਿੱਚ ਆਪਾਂ ਨੇ ਜੀ 2 ਚਮਚੇ ਚਿੱਟੇ ਸਿਰਕੇ ਦੇ। ਲਓ ਜੀ, ਆਪਾਂ ਜੇ ਉਹਨੂੰ ਸਿੱਧਾ ਡਾਇਰੈਕਟ ਪਾਉਂਦੇ ਤਾਂ ਆਪਣੇ ਪਾਣੀ ਦੇ ਵਿੱਚ ਉਹ ਚੀਜ਼ਾਂ ਮਿਕਸ ਨਹੀਂ ਹੋਣੀਆਂ ਸੀ। ਆਪਾਂ ਨੇ ਇਸ ਕਰਕੇ ਤੇ ਬੋਤਲ ਦੇ ਵਿੱਚ ਆਪਾਂ ਚੀਜ਼ਾਂ ਮਿਕਸ ਕਰਕੇ ਇਹਦੇ ਵਿੱਚ ਪਾ ਦਿੱਤੀਆਂ। ਆਪਾਂ ਤੁਹਾਨੂੰ ਪੋਚਾ ਲਗਾ ਕੇ ਦਿਖਾਵਾਂਗੇ। ਲਓ ਜੀ, ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿੰਦੇ ਹਾਂ। ਇਹਦੇ ਵਿੱਚ ਪਾਣੀ ਤੁਸੀਂ ਗਰਮ ਲੈਣਾ ਜੀ। ਲਓ ਜੀ, ਆਪਾਂ ਹੁਣ ਪੋਚੇ ਨੂੰ ਡਿਪ ਕਰ ਲੈਂਦੇ ਆ ਚੰਗੀ ਤਰ੍ਹਾਂ ਨਾਲ।
ਦੇਖੋ ਜੀ, ਪੱਥਰ ਦੇ ਉੱਤੇ ਕਿੰਨੀ ਸ਼ਾਈਨਿੰਗ ਆ ਰਹੀ ਹੈ ਜਿਹੜਾ ਆਪਾਂ ਪੋਚਾ ਲਗਾ ਰਹੇ ਹਾਂ। ਤੇ ਆਮ ਹੀ ਆਪਣੇ ਇਹ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੇ ਪਾਣੀ ਦੇ ਵਿੱਚ ਮਿਕਸ ਕੀਤੀਆਂ ਨੇ। ਤੇ ਤੁਸੀਂ ਸਰਦੀਆਂ ਦੇ ਵਿੱਚ ਪੋਚੇ ਨੂੰ ਸਕਿੱਪ ਵੀ ਕਰ ਸਕਦੇ ਹੋ, ਹਫ਼ਤੇ ਦੇ ਵਿੱਚ ਤੁਸੀਂ ਦੋ ਵਾਰੀ ਲਗਾ ਸਕਦੇ ਹੋ। ਤੇ ਬਹੁਤ ਹੀ ਵਧੀਆ ਤਰੀਕਾ ਆ ਜੀ। ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਨੇ ਜੀ ਸਾਰੀ ਲੋਬੀ ਦੇ ਵਿੱਚ ਪੋਚਾ ਲਾ ਕੇ ਤੁਹਾਨੂੰ ਦਿਖਾ ਦਿੱਤਾ। ਤੇ ਕਿਉਂਕਿ ਆਪਾਂ ਨੇ ਪੱਖਾ ਵੀ ਦੇਖੋ ਜੀ ਚਲਾਤਾ, ਜਿਹੜਾ ਇਹ ਜਲਦੀ ਤੋਂ ਜਲਦੀ ਜਿਹੜਾ ਪੋਚਾ ਲਗਾਇਆ ਵਾ ਆਪਾਂ ਨੇ ਸੁੱਕ ਜਵੇ, ਠੀਕ ਹੈ ਜੀ। ਤੇ ਕਿਉਂਕਿ ਹੁਣ ਥੋੜ੍ਹੀ ਜਿਹੀ ਧੁੱਪਾਂ ਨਿਕਲੀ ਸੀ, ਨਹੀਂ ਤਾਂ ਅੱਜ ਕੱਲ੍ਹ ਦੇਖੋ ਜੀ ਆਪਾਂ ਕਮਰਿਆਂ ਦੇ ਵਿੱਚ ਵੀ ਪੋਚਾ ਲਗਾਉਂਦੇ ਹਾਂ, ਲੋਬੀ 'ਚ ਵੀ ਲਗਾਉਂਦੇ ਹਾਂ ਤੇ ਸੁੱਕਦੇ ਨਹੀਂ ਹੈਗੇ। ਇਸ ਕਰਕੇ ਹਫ਼ਤੇ ਦੇ ਵਿੱਚ ਆਪਾਂ ਦੋ ਵਾਰੀ ਪੋਚਾ ਲਗਾਉਂਦੇ ਹਾਂ ਇਹੀ ਚੀਜ਼ਾਂ ਮਿਕਸ ਕਰਕੇ, ਤੇ ਬਹੁਤ ਵਧੀਆ ਸ਼ਾਈਨਿੰਗ ਆਉਂਦੀ ਆ। ਤੇ ਤੁਹਾਨੂੰ ਹਰ ਰੋਜ਼ ਪੋਚਾ ਲਗਾਉਣ ਦੀ ਲੋੜ ਨਹੀਂ ਹੈਗੀ, ਤੁਸੀਂ ਪੋਚੇ ਨੂੰ ਇਸ ਤਰੀਕੇ ਨਾਲ ਸਕਿੱਪ ਵੀ ਕਰ ਸਕਦੇ ਹੋ। ਜਿਹੜਾ ਆਪਾਂ ਨੇ ਜੀ ਪੋਚਾ ਇਹ ਲਗਾਇਆ, ਜਦੋਂ ਇਹ ਬਿਲਕੁਲ ਸੁੱਕ ਗਿਆ, ਉਸ ਤੋਂ ਬਾਅਦ ਤੁਸੀਂ ਦੇਖਿਓ ਇਹਦੀ ਕਿੰਨੀ ਜ਼ਿਆਦਾ ਚਮਕ ਆਊਗੀ। ਲਓ ਜੀ, ਆਪਾਂ ਨੇ ਪੋਚਾ ਲਗਾ ਦਿੱਤਾ। ਦੇਖ ਸਕਦੇ ਹੋ ਤੁਸੀਂ ਆਪਣਾ ਫਰਸ਼ ਦੇਖੋ ਕਿੰਨਾ ਚਮਕ ਗਿਆ। ਤੇ ਆਪਾਂ ਨੇ ਸਾਰੇ ਦੇਖੋ ਇਹੀ ਪੋਚਾ ਲਗਾਇਆ। ਦੇਖੋ ਜੀ, ਜਿਹੜੀ ਇੱਕ ਮੇਨ ਚੀਜ਼ ਆਪਾਂ ਨੇ ਜਿਹੜੀ ਵਿੱਚ ਪਾਈ, ਉਹਦੇ ਕਰਕੇ ਹੀ ਆਪਣੇ ਫਰਸ਼ ਦੇ ਉੱਤੇ ਚਮਕ ਆਈ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਦੇਖੋ ਜੀ, ਆਪਾਂ ਨੇ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੀਆਂ ਨੇ ਉਹ ਤੁਸੀਂ ਪਾਣੀ ਦੇ ਵਿੱਚ ਮਿਕਸ ਕਰਕੇ ਪੋਚਾ ਲਗਾ ਸਕਦੇ ਹੋ। ਤੁਹਾਨੂੰ ਹਫ਼ਤਾ ਇੱਕ ਪੋਚਾ ਲਗਾਉਣ ਦੀ ਲੋੜ ਨਹੀਂ ਹੈਗੀ। ਦੇਖੋ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਦੇਖੋ ਜੀ ਪੋਚੇ ਸੁੱਕਦੇ ਵੀ ਨਹੀਂ ਹੈਗੇ ਲਗਾਏ ਹੋਏ, ਤੇ ਜੇ ਆਪਾਂ ਪੱਖਾ ਛੱਡਦੇ ਹਾਂ ਤੇ ਪੱਖਿਆਂ ਨਾਲ ਵੀ ਨਹੀਂ ਸੁੱਕਦੇ ਹੈਗੇ, ਠੀਕ ਹੈ ਜੀ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੋ ਜੀ, ਜਿਹੜੀ ਮੇਨ ਚੀਜ਼ ਸੀਗੀ ਆਪਾਂ ਨੇ ਮਿਕਸ ਕੀਤੀ ਆ ਪਾਣੀ ਦੇ ਵਿੱਚ, ਤੇ ਮੇਰੀਆਂ ਭੈਣਾਂ ਫਿਰ ਕਹਿਣਗੀਆਂ ਵੀ ਉਹ ਤੁਸੀਂ ਮੇਨ ਚੀਜ਼ ਤਾਂ ਦੱਸੀ ਨਹੀਂ ਸਾਨੂੰ। ਆਪਾਂ ਨੇ ਜੀ ਇੱਥੇ ਲਿਆ ਸੀ ਸਿਰਕਾ, ਸਿਰਕੇ ਦੇ ਆਪਾਂ ਨੇ 2 ਚਮਚੇ ਹੀ ਲਏ ਸੀਗੇ, ਤੇ ਆਪਾਂ ਨੇ 1-1.5 ਚਮਚਾ ਲਿਆ ਸੀਗਾ ਤੇਲ ਦਾ, ਠੀਕ ਹੈ ਜੀ। ਇਹਨਾਂ ਨੂੰ ਦੋਨੇ ਚੀਜ਼ਾਂ ਨੂੰ ਆਪਾਂ ਨੇ ਇੱਕ ਬੋਤਲ ਦੇ ਵਿੱਚ ਪਾ ਕੇ ਮਿਕਸ ਕਰ ਲਿਆ ਤੇ ਫਿਰ ਆਪਾਂ ਨੇ ਪਾਣੀ ਦੇ ਵਿੱਚ ਐਡ ਕੀਤਾ। ਜੇ ਆਪਾਂ ਸਿੱਧਾ ਡਾਇਰੈਕਟ ਤੇਲ ਪਾਵਾਂਗੇ ਜੀ, ਉਹ ਚੰਗੀ ਤਰ੍ਹਾਂ ਨਾਲ ਨਹੀਂ ਪਾਣੀ ਦੇ ਵਿੱਚ ਮਿਕਸ ਹੋਊਗਾ। ਇਸ ਕਰਕੇ ਹੀ ਆਪਣੇ ਫਰਸ਼ ਦੇ ਉੱਤੇ ਚਮਕ ਆਈ ਆ। ਤੇ ਤੁਹਾਨੂੰ ਇੱਕ ਹਫ਼ਤਾ ਪੋਚਾ ਲਗਾਉਣ ਦੀ ਲੋੜ ਨਹੀਂ ਹੈਗੀ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।